ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸਾਹੀ ਪਨੀਰ। ਉਹਦੇ ਲਈ ਆਪਾਂ ਢਾਈ ਸੌ ਗ੍ਰਾਮ ਪਨੀਰ ਲਿਆ। ਇਹ ਆਪਾਂ ਲਿਆ ਤੜਕੇ ਦਾ ਸਮਾਨ, ਚਾਰ ਪਿਆਜ਼ ਲਏ ਨੇ, ਤਿੰਨ ਟਮਾਟਰ, ਲਸਣ, ਹਰੀ ਮਿਰਚ, ਅਦਰਕ ਤੇ ਇਹ ਆਪਾਂ ਸੱਤ ਅੱਠ ਬਦਾਮ ਲਏ ਨੇ, ਛਿੱਲ ਲਏ ਨੇ ਆਪਾਂ ਇਹ। ਤੇ ਇਹ ਆਪਾਂ ਫਰੈਸ਼ ਕਰੀਮ ਲਈ ਆ। ਤੇ ਇਹ ਆਪਾਂ ਲਏ ਨੇ ਖੜੇ ਮਸਾਲੇ, ਜੀਰਾ, ਵੱਡੀ ਇਲਾਇਚੀ, ਛੋਟੀ ਇਲਾਇਚੀ, ਦਾਲਚੀਨੀ ਤੇ ਤੇਜ਼ ਪੱਤਾ। ਤੇ ਹੁਣ ਆਪਾਂ ਕਰਾਂਗੇ ਸਬਜ਼ੀ ਬਣਾਉਣ ਦੀ ਤਿਆਰੀ। ਇਹ ਆਪਾਂ ਬਣਾਵਾਂਗੇ ਸਾਹੀ ਪਨੀਰ। ਇਹਦੇ ਲਈ ਆਪਾਂ ਸਿਰਫ ਦੋ ਕੁ ਚਮਚ ਲਏ ਆਗੇ ਸਰਸੋਂ ਦੇ ਤੇਲ ਦੇ। ਇਹ 'ਚ ਆਪਾਂ ਖੜੇ ਮਸਾਲੇ ਪਾ ਦਿਆਂਗੇ ਤੇ ਬਾਕੀ ਜੋ ਪਿਆਜ਼, ਟਮਾਟਰ, ਇਹ ਸਾਰਾ ਆਪਾਂ ਇਕੱਠਾ ਹੀ ਪਾ ਦੇਣਾ ਇਹਦੇ 'ਚ। ਵਿੱਚ ਹੀ ਬਦਾਮ ਪਾ ਕੇ ਇਹਨੂੰ ਆਪਾਂ ਨਾ ਦੋ ਕੁ ਮਿੰਟ ਭੁੰਨਾਂਗੇ। ਇੱਕ ਚਮਚਾ ਆਪਾਂ ਨਮਕ ਦਾ ਪਾ ਕੇ ਦੋ ਕੁ ਮਿੰਟ ਭੁੰਨ ਲੈਣਾ। ਇਹ ਦੇਖੋ, ਆਪਾਂ ਅੱਧਾ ਗਲਾਸ ਪਾਣੀ ਦਾ ਪਾ ਦਿਆਂਗੇ ਇਹਦੇ 'ਚ। ਫਿਰ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਪੰਜ ਕੁ ਮਿੰਟ। ਇਹ ਦੇਖੋ, ਤੜਕਾ ਆਪਣਾ ਨਰਮ ਹੋ ਗਿਆ। ਹੁਣ ਆਪਾਂ ਨਾ ਇਹਦੇ ਚੋਂ ਸੁੱਕੇ ਮਸਾਲੇ ਉਹ ਕੱਢ ਦਿਆਂਗੇ, ਇਲਾਇਚੀ ਵਗੈਰਾ ਜੋ ਪਾਇਆ ਸੀ। ਤੇ ਇਹਨੂੰ ਆਪਾਂ ਠੰਡਾ ਕਰਕੇ ਮਿਕਸੀ ਦੇ ਵਿੱਚ ਬਿਲਕੁਲ ਬਰੀਕ ਪੇਸਟ ਤਿਆਰ ਕਰ ਲਾਂਗੇ ਇਹਦਾ। ਪਹਿਲਾਂ ਠੰਡਾ ਕਰ ਲਵਾਂਗੇ ਆਪਾਂ ਇਹਨੂੰ। ਗੈਸ ਬੰਦ ਕਰ ਦਿੰਦੇ ਆ ਤੇ ਹੁਣ ਠੰਡਾ ਕਰਕੇ ਪੀਸਾਂਗੇ। ਹੁਣ ਆਪਾਂ ਲਾਵਾਂਗੇ ਤੜਕਾ ਸਾਹੀ ਪਨੀਰ ਨੂੰ। ਇਹ ਆਪਾਂ ਇੱਕ ਕੜਛੀ ਤੇਲ ਦੀ ਲੈ ਲਈ ਸਰੋਂ ਦੇ ਦੀ। ਆਪਾਂ ਇੱਕ ਚਮਚ ਲਿਆ ਹਲਦੀ ਦਾ, ਇਹ ਲਈ ਅੱਧਾ ਕੁ ਚਮਚਾ ਆਪਾਂ ਦੇਗੀ ਮਿਰਚ ਤੇ ਨਮਕ ਆਪਾਂ ਪਹਿਲਾਂ ਪਾਇਆ ਹੋਇਆ। ਤੇ ਹੁਣ ਆਪਾਂ ਇਹ ਪੇਸਟ ਪਾ ਦਿਆਂਗੇ।
ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਇਹ ਦੇਖੋ, ਤੜਕਾ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਆਪਾਂ ਥੋੜਾ ਜਿਹਾ ਪਾਣੀ ਹੋਰ ਪਾ ਦਿਆਂਗੇ ਇਹਦੇ 'ਚ। ਢੱਕ ਕੇ ਆਪਾਂ ਦੋ ਮਿੰਟ ਹੋਰ ਪਕਾਵਾਂਗੇ। ਇਹ ਦੇਖੋ, ਗਰੇਵੀ ਆਪਣੀ ਬਣ ਕੇ ਤਿਆਰ ਆ। ਇਹਦੇ ਵਿੱਚ ਹੁਣ ਆਪਾਂ ਇੱਕ ਚਮਚ ਪਾ ਦਾਂਗੇ ਗਰਮ ਮਸਾਲੇ ਦਾ। ਤੇ ਨਾਲ ਹੀ ਪਨੀਰ ਪਾ ਦਿਆਂਗੇ। ਤੇ ਨਾਲ ਹੀ ਆਪਾਂ ਕਰੀਮ ਪਾ ਦਿਆਂਗੇ। ਤੇ ਕਸੂਰੀ ਮੇਥੀ ਪਾ ਦਿਆਂਗੇ। ਇਹ ਦੇਖੋ, ਸਾਹੀ ਪਨੀਰ ਬਣ ਕੇ ਤਿਆਰ ਆ। ਗਰੇਵੀ ਬਹੁਤ ਵਧੀਆ ਬਣੀ ਆ, ਬਿਲਕੁਲ ਸਿੰਪਲ ਤਰੀਕੇ ਨਾਲ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।